ਗੱਲ ਪਹੁੰਚਾਣੀ ਆ, ਪਹੁੰਚਾਵਾਂਗੇ।
111 ਕਿਹੜੇ ਸੀ ਸਰ?
ਲੱਗੇ ਟੀਚਰ ਕਿੰਨੂ ਗਿਣਨ।
Madam, madam, Sunita madam, madam, ਤੁਸੀਂ ਕਿੰਨੇ ਗਿਣੇ ਸੀ? 126।
ਆ ਗਿਣੋ, ਗਿਣੋ ਜੀ ਆਪਣੇ ਆਪਣੇ।
ਤੁਸੀਂ ਉਧਰ ਲੈ ਉਹਨਾਂ ਨੂੰ ਦੇ ਜਾਓ ਸਰ। ਮੈਡਮ, ਤੁਸੀਂ ਆਪਣੇ ਇੱਧਰ ਨੋਟ ਕਰੋ, ਇੱਧਰ ਮੈਡਮ ਨੂੰ ਨਾਲ ਨੋਟ।
ਇਹਨਾਂ ਦੀ ਗਿਣਤੀ ਦੇ ਹਿਸਾਬ ਨਾਲ ਨਾ ਦਿਓ, ਜਿਹੜੀ ਅਸੀਂ ਤੁਹਾਨੂੰ ਪ੍ਰਿੰਟ ਕੱਢ ਕੇ ਦਿੱਤਾ ਨਾ, ਉਹ ਗਿਣਤੀ ਦੇ ਹਿਸਾਬ
ਮੈਡਮ।
ਸੀਆਈਟੀ ਲੱਗੇ ਕਿੰਨੂ ਗਿਣਨ, ਅਧਿਆਪਕ ਹੋਏ ਖੱਜਲ। ਆ ਗਈ।
ਟੀਵੀ ਬੱਤੀ ਵਾਲਾ ਕਿਹੜਾ ਨਵਾਂ ਆ ਗਿਆ?
ਸੀਆਈਟੀ ਲੱਗੇ ਕਿੰਨੂਆਂ ਦੀ ਗਿਣਤੀ ਕਰਨ, ਸਕੂਲ ਹੋਏ ਵਿਹਲੇ।
ਜੇ ਏਦਾਂ ਟਾਈਟਲ ਲਾਓ ਫੇਰ ਹੀ ਵਧੀਆ ਲੱਗਣਾ।
ਉਹ ਬਾਅਦ ਇਕੱਠਾ ਹਿਸਾਬ ਲਾ ਲਓ।
ਅਧਿਆਪਕਾਂ ਨੂੰ ਲਾਇਆ ਕਿੰਨੂ ਗਿਣਨ।